ਹਾਂਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਮੈਨੂੰ ਉਮੀਦ ਹੈ ਕਿ ਮੇਰੀਆਂ ਭੈਣਾਂ ਤੇ ਮੇਰੇ ਭਰਾ ਬਿਲਕੁਲ ਠੀਕ ਠਾਕ, ਫਿਟ ਐਂਡ ਫਾਈਨ ਹੋਣਗੇ ਜੀ। ਮੈਂ ਆ ਤੁਹਾਡੀ ਆਪਣੀ ਪ੍ਰੀਤ ਔਰ ਮੈਂ ਰਹਿੰਦੀ ਹਾਂ ਪੰਜਾਬ 'ਚ। ਹੋਰ ਸੁਣਾਓ, ਤੁਹਾਡੇ ਕਿੱਦਾਂ ਵੈਦਰ, ਕਿੱਦਾਂ ਹੈ ਮਾਹੌਲ, ਮੌਸਮ ਕਿੱਦਾਂ ਹੈ? ਤੁਸੀਂ ਸੋਚ ਰਹੇ ਹੋਵੋਗੇ ਪ੍ਰੀਤ ਅੱਜ ਕਿੱਥੇ ਆ? ਜੀ ਮੈਂ ਆਈ ਹਾਂ Taran Taran ਸਾਈਡ ਵੱਲ, ਠੀਕ ਹੈ। ਤੇ ਇੱਥੇ ਹੈਗੀ ਹੈ ਸ਼ਹੀਦ ਬਾਬਾ ਜੋਗਾ ਸਿੰਘ ਜੀ ਦਾ ਗੁਰਦੁਆਰਾ। ਅਸੀਂ ਜਾਂਦੇ ਹਾਂ, ਪਰ ਅੱਜ ਇੱਥੇ ਮੀਨਸ ਮੇਲਾ ਸੀਗਾ ਜਿਹੜਾ ਸਾਲ ਬਾਅਦ ਹੁੰਦਾ ਹੈ, ਉਹ ਸੀਗਾ, ਠੀਕ ਹੈ। ਅਸੀਂ ਆਏ ਹਾਂ ਦਰਸ਼ਨ ਕਰਨ, ਮੱਥਾ ਟੇਕਣ, ਯਾਨੀ ਕਿ ਬੜੀ ਮਾਨਤਾ ਹੈ ਇਸ ਗੁਰਦੁਆਰੇ ਦੀ। ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਜੋ ਤੁਸੀਂ ਮੰਗਦੇ ਹੋ ਉਹ ਮਿਲਦਾ ਆ। ਤੁਹਾਨੂੰ ਉੱਦਾਂ ਹੀ ਪਤਾ ਜਿਹੜੇ ਸ਼ਹੀਦ ਹੁੰਦੇ ਆ ਉਹ ਕਿਸੇ ਨੂੰ ਖਾਲੀ ਮੋੜਦੇ ਨਹੀਂ। ਬਸ ਤੁਹਾਡੇ ਦਿਲ ਵਿੱਚ ਸ਼ਰਧਾ ਹੋਣੀ ਚਾਹੀਦੀ ਹੈ। ਅਰਦਾਸ ਬੇਨਤੀ ਹੋ ਰਹੀ ਸੀ। ਇੱਥੇ ਬੈਠੀਆਂ ਮੇਰੀਆਂ ਭੈਣਾਂ ਤੇ ਅਸੀਂ ਆਟਾ ਛਾਣ ਰਹੇ ਸੀ। ਆ ਲਓ ਜੀ, ਜਲੇਬੀਆਂ ਬਣ ਚੁੱਕੀਆਂ, ਕੁਝ ਬਣ ਰਹੀਆਂ ਸੀਗੀਆਂ। ਮੈਂ ਥੋੜ੍ਹੀ ਜਿਹੀ ਲੇਟ ਹੋ ਗਈ। ਮੈਂ ਆਪਣੇ ਪਰਿਵਾਰ, ਤੁਹਾਨੂੰ ਪਤਾ ਜਦੋਂ ਨਾ ਪਰਿਵਾਰ ਦੇ ਨਾਲ ਉਹ ਘਰੋਂ ਨਿਕਲਣਾ ਹੋਵੇ ਤਾਂ ਥੋੜ੍ਹਾ ਜਿਹਾ ਬੰਦਾ ਲੇਟ ਸਵੇਰ ਹੋ ਹੀ ਜਾਂਦਾ ਆ, ਟਾਈਮ ਲੱਗ ਜਾਂਦਾ ਆ। ਬਟ ਫਿਰ ਵੀ ਆਪਾਂ ਟਾਈਮ ਸਿਰ ਪਹੁੰਚੇ। ਬੜੀ ਸੋਹਣੀ ਤੇ ਸਾਫ਼ ਜਗ੍ਹਾ, ਮੀਨਸ ਬੜਾ ਆਨੰਦ ਆ ਰਿਹਾ ਸੀ, ਮਨ ਨੂੰ ਸ਼ਾਂਤੀ ਆ ਰਹੀ ਸੀ। ਇੱਥੇ ਸਾਰੀਆਂ ਮੇਰੀਆਂ ਭੈਣਾਂ ਬੈਠੀਆਂ, ਇੱਥੇ ਸੀਗੇ ਪ੍ਰਸ਼ਾਦਿਆਂ ਦੀ ਸੇਵਾ ਹੁੰਦੀ, ਕੋਈ ਪੇੜੇ ਕਰਦਾ, ਕੋਈ ਰੋਟੀ ਬੇਲਦਾ, ਹੈ ਨਾ, ਕੋਈ ਲਾਹੁੰਦਾ, ਕੋਈ ਥਲਦਾ, ਕੋਈ ਕੁਛ ਕਰਦਾ। ਨਾਲ ਨਾਲ ਗੁਰਬਾਣੀ ਦਾ ਵਿਚਾਰ ਹੋ ਰਿਹਾ ਸੀਗਾ, ਨਾਲ ਨਾਲ ਬੀਬੀਆਂ ਦੇ ਆਪਣੇ ਹੋਰ ਦੁੱਖ ਸੁੱਖ ਬਹੁਤ ਹੁੰਦੇ ਆ। ਤੇ ਲੋ ਜੀ, ਅਸੀਂ ਥੋੜ੍ਹੀ ਜਿਹੀ ਸੇਵਾ ਮਹਾਰਾਜ ਜੀ ਨੇ ਕਰਵਾਈ ਸੀ। ਅਸੀਂ ਕੌਣ ਆ ਕਰਨ ਵਾਲੇ, ਸਾਡੇ ਵੱਲੋਂ ਸੇਵਾ ਹੋਈ ਸੀ, ਮਹਾਰਾਜ ਜੀ ਨੇ ਕਰਵਾਈ ਸੀਗੀ। ਲੰਗਰ 'ਚ ਥੋੜ੍ਹਾ ਜਿਹਾ ਸੈਲਡ ਸੀਗਾ, ਸਲਾਦ ਤੇ ਦਹੀਂ ਦੀ ਸੇਵਾ ਅਸੀਂ ਲਈ ਸੀ। ਬਾਕੀ ਹੋਰ ਜੋ ਸਰਦਾ ਬਲਦਾ ਹੈ ਬਾਬਾ ਆਪ ਕਰਾਉਂਦਾ ਹੈ। ਤੇ ਅਸੀਂ ਕਿਹਾ ਚਲੋ ਅਸੀਂ ਇੱਥੇ ਪੂਰੀ ਫੈਮਿਲੀ ਬੈਠੇ ਹਾਂ, ਅਸੀਂ ਸਲਾਦ ਕੱਟਣ ਲੱਗ ਪਏ। ਮੇਰੀ ਮੰਮੀ ਬਹਿ ਗਏ ਸੀ ਮੰਜੇ ਤੇ, ਮੈਂ ਕਿਹਾ ਤੁਸੀਂ ਬਹਿ ਕੇ ਆਰਾਮ ਨਾਲ ਕੱਟੋ, ਇੱਧਰ ਲੰਗਰ ਲੱਗਣਾ ਸੀਗਾ। ਬੜੀ ਸੋਹਣੀ ਜਗ੍ਹਾ, ਬਾਹਰ ਖੇਤਾਂ 'ਚ ਖੁੱਲ੍ਹੀ ਹਵਾ ਹਰੇ। ਤੁਸੀਂ ਜਾਣਦੇ ਹੋਣੇ ਸ਼ਹੀਦ ਬਾਬਾ ਜੋਗਾ ਸਿੰਘ ਜੀ ਨੂੰ। ਇਹ ਇਹਨਾਂ ਦੀ ਕੁਛ ਹਿਸਟਰੀ ਹੁਸ਼ਿਆਰਪੁਰ ਦੇ ਨਾਲ ਜੁੜੀ ਸੀ। ਜਦੋਂ ਉੱਥੋਂ ਲੰਘੇ ਸੀਗੇ, ਮਹਾਰਾਜ ਜੀ ਨੇ ਖੁਦ ਹਾਕ ਮਾਰੀ ਸੀਗੀ ਕਿ ਮੇਰੇ ਸਿੰਘਾ ਤੂੰ ਕਿੱਧਰ ਜਾ ਰਿਹਾ ਹੈ ਨਾ। ਉੱਥੇ ਨੱਚਣ ਵਾਲਿਆਂ ਦੇ ਜਿਹੜੇ ਕੋਠੇ ਹੁੰਦੇ ਨੇ ਉਹ ਸੀਗੀਆਂ। ਤੇ ਦੇਖੋ ਮਹਾਰਾਜ ਜੀ ਨੇ ਆਪਣੇ ਸਿੰਘ ਨੂੰ ਭਟਕਣ ਤੋਂ ਬਚਾ ਲਿਆ। ਤੇ ਜਿਹੜਾ ਇਹ ਗੁਰਦੁਆਰਾ ਆ, ਇੱਥੇ ਕਹਿੰਦੇ ਮਹਾਰਾਜ ਜੀ ਆਏ ਸੀ, ਸ਼ਹੀਦ ਬਾਬਾ ਜੋਗਾ ਸਿੰਘ ਜੀ ਆਏ ਸੀਗੇ ਤੇ ਉਹਨਾਂ ਨੇ ਆਪਣੇ ਘੋੜੇ ਨੂੰ ਇੱਥੇ ਆਰਾਮ ਕਰਵਾਇਆ ਸੀਗਾ। ਉਹਨਾਂ ਦਾ ਘੋੜਾ ਮੀਨਸ ਬੜੀ ਦੂਰੋਂ ਆਏ ਹੋਣੇ ਆ। ਫਿਰ ਘੋੜੇ ਨੇ ਜਿਹੜਾ ਥਾ ਸਾਹ ਲੈਣਾ ਹੁੰਦਾ ਨਾ, ਦੋ ਘੜੀ ਬਹਿਣਾ ਹੁੰਦਾ, ਉਹਨਾਂ ਨੇ ਆਪਣਾ ਘੋੜਾ ਇੱਥੇ ਦਰੱਖਤ ਦੇ ਨਾਲ ਬੰਨ੍ਹਿਆ। ਤੁਸੀਂ ਅੰਦਰ ਦੇਖਿਆ ਹੋਣਾ ਨਾ, ਉਹਨੂੰ ਸਰੋਪਾ ਸਾਹਿਬ ਬੰਨ੍ਹਿਆ ਗਿਆ ਆ ਤੇ ਬੜੀ ਪਵਿੱਤਰ ਜਗ੍ਹਾ, ਬੜਾ ਪਵਿੱਤਰ ਉਹ ਦਰਖਤ ਹੈ, ਉਹਦੇ ਨਾਲ ਬੰਨ੍ਹਿਆ ਸੀ, ਉਹਦੇ ਨਾਲ ਸਾਹ ਲੈਂਦਾ ਸੀਗਾ, ਮੀਨਸ ਰੈਸਟ ਜਿਹਨੂੰ ਕਹਿੰਦੇ, ਆਰਾਮ ਕੀਤਾ ਸੀਗਾ। ਤੇ ਇਸ ਕਰਕੇ ਇਸ ਜਗ੍ਹਾ ਦੀ ਬਹੁਤ ਜ਼ਿਆਦਾ ਮਾਨਤਾ ਹੈ, ਬਹੁਤ ਹੀ ਜ਼ਿਆਦਾ। ਤੇ ਲੰਗਰ ਸ਼ੁਰੂ ਹੋ ਗਿਆ ਸੀਗਾ। I hope ਤੁਹਾਨੂੰ ਪਸੰਦ ਆਏਗੀ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ। ਪ੍ਰੀਤ ਨੂੰ ਇੱਦਾਂ ਹੀ ਪਿਆਰ ਕਰਨ ਲਈ ਤੁਹਾਡਾ ਬਹੁਤ ਬਹੁਤ thank you, ਸ਼ੁਕਰੀਆ, ਮਿਹਰਬਾਨੀ। ਜਿੱਦਾਂ ਸਿੰਘਾਂ ਨੇ ਸਾਡੇ ਤੇ ਮਹਾਰਾਜ ਜੀ ਨੇ ਮਿਹਰ ਕੀਤੀ ਹੈ, ਸਾਡੇ ਤੇ ਰਹਿਮਤ ਬਰਸਾਈ ਹੈ, ਮੈਨੂੰ ਉਮੀਦ ਹੈ ਤੁਹਾਡੇ ਤੇ ਵੀ ਮਹਾਰਾਜ ਜੀ ਇੱਦਾਂ ਹੀ ਰਹਿਮਤ ਬਰਸਾਏਗਾ। ਸੰਗਤ ਬੈਠੀ ਸੀ, ਆਈ ਵੀ ਜਾ ਰਹੀ ਸੀ, ਜਾ ਵੀ ਰਹੀ ਸੀਗੀ। ਤੇ ਮੀਨਸ ਐਂਡ ਦਾ ਸੀਗਾ, ਛਬੀਲ ਲੱਗੀ ਸੀ, ਠੰਡਾ ਮਿੱਠਾ ਜਲ ਪੀਓ, ਤੇ ਦੂਜਾ ਸੀ ਜਲ ਜੀਰਾ ਵੀ ਸੀਗਾ, ਬਹੁਤ ਕੁਝ ਸੀਗਾ, ਮੀਨਸ ਬੜਾ ਆਨੰਦ ਆਇਆ। ਤੇ ਮੈਂ ਇੱਥੇ ਬਾਹਰ ਖੜ੍ਹੀ ਸੀ ਗਰੇਵਾਲ ਜੀ ਨਾਲ ਗੱਲਾਂ ਬਾਤਾਂ, ਮੈਂ ਕਿਹਾ ਆਓ ਚੱਲਦੇ ਹਾਂ, ਤੁਸੀਂ ਵੀ ਪਾਣੀ ਪੀ ਲਓ। ਤੇ ਆਹ ਲਾਸਟ ਦੀ ਵੀਡੀਓ ਸੀਗੀ ਤੇ ਫਿਰ ਮਿਲਦੇ ਹਾਂ, ਉਦੋਂ ਤੱਕ ਦਿਓ ਜੀ ਪ੍ਰੀਤ ਨੂੰ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।